ਕਿ ਅਸੀਂ ਇੰਡੀਆ ਤੋਂ ਅਗਰ ਪਾਕਿਸਤਾਨ ਦਾ ਵੀਜ਼ਾ ਲਵਾਉਣੇ ਆ ਤਾਂ ਸਾਡਾ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗੇਗਾ ਬਿਲਕੁਲ ਫੇਕ ਗੱਲ ਏ ਇਹਦੇ ਵਿੱਚ ਕੋਈ ਸਦਾਗਤ ਨਹੀਂ ਕੋਈ ਇਹਦੇ ਵਿੱਚ ਸੱਚੀ ਗੱਲ ਨਹੀਂ ਸਭ ਝੂਠੀ ਗੱਲ ਏ ਤੁਸੀਂ ਤੁਸੀਂ ਆਣਾ ਕਿਹੜੇ ਦਰਤੇ ਜੇ ਉਹ ਯਾਰ ਜੇ ਤੁਸੀਂ ਇੱਕ ਮਿਸਾਲ ਆਪਣਾ ਅਰਦਾਸ ਕਰਨ ਵਾਸਤੇ ਆਏ ਆਪਣੇ ਰੱਬ ਨੂੰ ਮਨਾਉਣ ਵਾਸਤੇ ਆਏ ਜੇ ਆਪਣੇ ਪਿਆਰ ਆਪਣੀ ਆਪਣੀ ਦੁਨੀਆ ਔਰ ਆਖਰਤ ਬਿਹਤਰ ਕਰਨ ਵਾਸਤੇ ਆਏ ਹੋ ਇੱਥੇ ਕੋਈ ਪਰੇਸ਼ਾਨੀ ਨਹੀਂ ਪੰਜਾਬੀ ਟਿਆਡੇ ਨੇ ਤੁਸੀਂ ਸਾਡੇ ਅਸੀਂ ਇਨਸ਼ਾਅੱਲਾ ਹਮੇਸ਼ਾ ਪੰਜਾਬੀ ਭਾਈ ਚੜਦੇ ਔਰ ਲੈਂਦੇ ਪੰਜਾਬ ਦੀ ਮੁਹੱਬਤ ਨੂੰ ਲੈ ਕੇ ਪੂਰੀ ਦੁਨੀਆ ਨੂੰ ਦੱਸਣਾ ਹੈ ਵੀ ਅਸੀਂ ਦੋ ਨਹੀਂ ਅਸੀਂ ਇੱਕਾਂ ਸਾਡੀਆਂ ਰੂਹਾਂ ਇੱਕ ਨੇ ਅਸੀਂ ਟੜਕਦੇ ਵੀ ਇੱਕ ਦੂਸਰੇ ਦੇ ਨਾਲ ਹੈ ਸਾਡੀਆਂ ਰੂਹਾਂ ਵੀ ਇੱਕ ਦੂਸਰੇ ਦੇ ਨਾਲ ਟੜਕਦੀਆਂ ਨੇ ਅੱਲਾ ਸਭਨਾ ਤੇ ਆਪਣੀ ਸਲਾਮਤੀ ਰੱਖੇ ਕੈਨੇਡਾ ਯੂਰਪ ਅਮਰੀਕਾ ਪੂਰੀ ਦੁਨੀਆ 'ਚ ਵਸਦੇ ਜਿਹੜੇ ਪੰਜਾਬੀ ਭਾਈ ਨੇ ਦਿਲ ਖੋਲ ਕੇ ਆਪਣਾ ਵੀਜ਼ਾ ਲਵਾਓ ਕੋਈ ਪਰੇਸ਼ਾਨੀ ਨਹੀਂ ਕੋਈ ਟੈਨਸ਼ਨ ਨਹੀਂ ਤੁਸੀਂ ਪਾਕਿਸਤਾਨ ਦਾ ਅਗਰ ਵੀਜ਼ਾ ਲਵਾਉਂਦੇ ਹੋ ਤੇ ਪੂਰੀ ਦੁਨੀਆ ਦਾ ਵੀਜ਼ਾ ਲੱਗੇਗਾ ਕੋਈ ਪਰੇਸ਼ਾਨੀਆਂ ਜਿਹੜੇ ਭਾਈ ਆਏ ਨੇ ਦੱਸੋ ਕਿਸੇ ਦਾ ਵੀਜ਼ਾ ਕੋ ਕੈਂਸਲ ਹੋਇਆ ਕਿ ਨਹੀਂ ਨਹੀਂ ਬਾਹਰ ਦੀਆਂ ਕੰਟਰੀਆਂ 'ਚ ਵੀ ਜਾ ਸਕਦੇ ਨੇ ਗੱਟ ੁਰ ਗਿਆ ਯਾਰ ਮੁਹੱਬਤਾਂ ਵਾਲੇ ਆਖਰੀ ਗੱਲ ਤੇ ਲੈ ਗਏ ਨਾਲ ਹਾਸੇ ਲੈ ਨਹੀਂ ਲੱਗਦਾ ਯਾਰ ਮੁਹੰਮਦ ਦੱਸੋ ਜਾਈਏ ਕਿਹੜੇ ਪਾਸੇ ਚਾਚਾ ਜਿੱਦੋਂ ਤੁਸੀਂ ਚਲੇ ਜਾਂਦੇ ਮੈਂ ਕੰਮ ਸੋ ਕੰਮ ਕੋ 15 20 ਦਿਨ ਤੈਨੂੰ ਰੋਟੀ ਨਹੀਂ ਚੰਗੀ ਲੱਗਦੀ ਕਿਉਂਕਿ ਇੰਦੀ ਮੁਹੱਬਤ ਇੰਨਾ ਪਿਆਰ ਹੈ ਤੇ ਮੀਆਂ ਸਾਹਿਬ ਆਂਦੇ ਕਿ ਜਿਹੜੀ ਮਹਿੰਦੀ ਮਾ ਰੰਗ ਨਾ ਦੇਵੇ ਤੇ ਕੀ ਫਿਰ ਉਸ ਦਾ ਲਾਉਣਾ ਕਦਰ ਨਾ ਹੋਵੇ ਸਰਦਾਰ ਜੀ ਕੀ ਫਿਰ ਉੱਥੇ ਜਾਣਾ ਤਵੀਰ ਜਿਹੜੇ ਨੇ ਵੀਰਾਂ ਦੇ ਦਰਦੀ ਹੁੰਦੇ ਨੇ ਕਿ ਵੀਰ ਵੀਰਾਂ ਤੇ ਦਰਦੀ ਹੁੰਦੇ ਲੋਕੋ ਵੀਰ ਵੀਰਾਂ ਦੀਆਂ ਵਾ ਵਾਏ ਬਾਪ ਨੇ ਸਿਰ ਦਾ ਤਾਜ ਮੁਹੰਮਦ ਲੋਕਾਂ ਮਾਂ ਵਾਂ ਠੰਡੀਆਂ ਸ਼ਾਵਾ ਸ਼ਾਵਾ ਤੇ ਸੱਜਣ ਮਾਂ ਮਾਪਿਆਂ ਨੂੰ ਸੱਜਣ ਬਣਾਓ ਉਹਨਾਂ ਨਾਲ ਗੱਲਬਾਤ ਸ਼ੇਅਰ ਕਰਿਆ ਕਰੋ ਦੁਨੀਆ 'ਚ ਸਭ ਤੋਂ ਵੱਡਾ ਸੱਜਣ ਤੁਹਾਡਾ ਮਾਂ ਬਾਪ ਹੋ ਬੈਣਾ ਭਾਈ ਵੀ ਕਿਸੇ ਵੇਲੇ ਗੱਲ ਆਊਟ ਕਰ ਦਿੰਦੇ ਨੇ ਲੇਕਿਨ ਮਾਪੇ ਐਸੇ ਮਾਂ ਗੱਲ ਹੀ ਸ਼ੇਅਰ ਕਰਦੇ ਆਂ ਬੜੀ ਔਲਾਦ ਦੀ ਗੱਲ ਨਹੀਂ ਸ਼ੇਅਰ ਕਰਦੇ ਫਿਰ ਮਾਪੇ ਜੀ ਨੇ ਚਲੇ ਜਾਂਦੇ ਨੇ ਫਿਰ ਇਹ ਗੱਲਾਂ ਨੇ ਕਿ ਸੱਜਣ ਟੁਰ ਗਏ ਮਾਪੇ ਰੌਣਕ ਟੁਰ ਗਈ ਹੈ ਸੁੰਜੇ ਹੋ ਗਏ ਵੇੜੇ ਜਦੋਂ ਮਾਪੇ ਜਾਂਦੇ ਨੇ ਜਦੋਂ ਬਜ਼ੁਰਗ ਹਸਤੀਆਂ ਘਰੋਂ ਉੱਠ ਜਾਂਦੇ ਨੇ ਜਦੋਂ ਆਪਣੇ ਰੱਬ ਕੋਲ ਚੱਲ ਜਾਂਦੇ ਫਿਰ ਪਰੇਸ਼ਾਨ ਬੰਦਾ ਹੁੰਦਾ ਹੈ ਫਿਰ ਵੇੜੇ ਦੇ ਵਿੱਚ ਉਹ ਰੌਣਕ ਨਹੀਂ ਨਜ਼ਰ ਆਂਦੀ ਤੇ ਮੀਆਂ ਸਾਹਿਬ ਨੇ ਇੱਥੇ ਸ਼ੇਰ ਇਹ ਲਿਖਿਆ ਹੈ ਕਿ ਸੱਜਣ ਟੁਰ ਗਏ ਫਿਰ ਮਾਂ ਦਾ ਮਾਪੇ ਸੱਜਣ ਨੇ ਇਹਨਾਂ ਦੀ ਗੱਲ ਕਰ ਰਹੇ ਆ ਕਿ ਜਦੋਂ ਮਾਂ ਬਾਪ ਦੁਨੀਆ ਸੱਜਣ ਟੁਰ ਗਏ ਮਾ ਰੌਣਕ ਟੁਰ ਗਈ ਹਾਏ ਸੁੰਜੇ ਹੋ ਗਏ ਰੇ ਇਹ ਆ ਸੱਜਣਾ ਦਿਆਂ ਗੱਲਾਂ ਕਰੀਏ ਨਕਰ ਮੁਕੇ ਦੇ ਹਰ ਹਰ ਤੇਰੇ ਮਾਜਿਆ ਭਾਈ ਥੋੜਾ ਜਿਹਾ ਭਾਈ ਮਾਜਿਆ ਉਹ ਗਮਖਾਰ ਨਾ ਕੋਈ ਤੇ ਮੈਂ ਰੋਲੀ ਉਹ ਜਿਹੜੀ ਦਿਲ ਨੂੰ ਖਿਲਕੂਨ ਦੇਵੇ ਉਹ ਮਾਂ ਦੀ ਮਿੱਠੀ ਬੋਲੀ ਲੈਓ ਯਾਰ ਹਵਾਲੇ ਰੱਬ ਦੇ ਇਹ ਮਿਲੇ ਚਾਰ ਜਿਨਾ ਦੇ ਉਸ ਗਣਿਤ ਮੁਬਾਰਕ ਹੋਸੀ ਉਹ ਜਿਸ ਦਿਨ ਸਰਦਾਰ ਜੀ ਫੇਰ ਮਿਲਾਂਗੇ ਬਸ ਕਰਨੀਆਂ ਮੋੜਨ ਕਲੰਦਾ ਕੋੜਾ ਸਾਰੀ ਜ਼ਿੰਦਗੀ ਮਾ ਦੁੱਖ ਨਹੀਂ ਮੁਕਣੇ ਉੱਪਰ ਕਾ ਰਹਿ ਗਿਆ ਏ ਥੋੜਾ